ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਵਾਹਿ Guru, ਵਾਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰਾਂ ਦੀ ਮਿਹਰ ਦੇ ਨਾਲ ਬੀਬੀ ਕੋਲਾ ਜੀ ਚੈਰੀਟੇਬ ਹਸਪਤਾਲ ਵੱਲੋਂ ਸਾਡੇ ਮਾਹ ਪੁੱਸ਼ਪਾਈਸਾ ਭਾਈ ਗੁਰਕਬਾਦ ਸਿੰਘ ਜੀ ਵੱਲੋਂ ਸਾਧ ਸੰਗਤ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ੀਦੀ ਜੋੜ ਮੇਲੇ ਪਿੱਛੇ ਜੋ ਦਿਹਾੜੇ ਲੰਘੇ ਨੇ ਉਹਨਾਂ ਨੂੰ ਸਮਰਪਿਤ ਕਰਕੇ ਅੱਜ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ੀਦੀ ਦਿਹਾੜੇ ਨੂੰ ਸਾਧ ਸੰਗਤ ਸੰਗਤ ਦੀ ਸੇਵਾ ਵਾਸਤੇ ਸੰਗਤ ਦੀ ਰਸਨਾ ਨੂੰ ਮਿੱਠਾ ਜਲ ਲੱਗੇ ਜਲ ਜੀ ਦੇ ਵਾਸਤੇ ਔਰ ਕਈ ਤਰ੍ਹਾਂ ਦੀਆਂ ਹੋਰ ਵਸਤੂਆਂ ਦੇ ਨਾਲ ਤੇ ਨਾਲ ਗੁਰੂ ਕੇ ਲੰਗਰ ਪੂਰੀ ਸ਼ੋਲੇ ਤੇ ਕੜਾ ਘੋੜੀਆਂ ਦਾ ਪ੍ਰਸ਼ਾਦ ਇਹ ਸ਼ਬੀਲ ਦੀ ਸੇਵਾ ਅਜ ਹਸਪਤਾਲ ਵੱਲੋਂ ਕੀਤੀ ਜਾ ਰਹੀ ਏ ਸਾਨੂੰ ਇੱਕੋ ਹੀ ਚੀਜ਼ ਮਹਾਪੁਰਖਾਂ ਨੇ ਸਿਖਾਈ ਏ ਕਿ ਸੰਗਤਾਂ ਵਿੱਚ ਆਪ ਰੱਬ ਵੱਸਦਾ ਸੰਗਤਾਂ ਵਿੱਚ ਹੀ ਗੁਰੂ ਜੀ ਦਾ ਵਾਸਾ ਹੈ ਸੰਗਤ ਦੀ ਸੇਵਾ ਦੇ ਨਾਲ ਹੀ ਸਾਡੇ ਕਰਮ ਬਗਰੀਂਦੇ ਨੇ ਸੋ ਇੱਕੋ ਮਨੋਰਥ ਹੈ ਸੰਗਤ ਦੀ ਸੇਵਾ ਕਰਕੇ ਅਸੀਂ ਸੰਗਤਾਂ ਦੀ ਖੁਸ਼ੀਆਂ ਲੈ ਸਕੀਏ ਇਸ ਭਾਵਨਾ ਨਾਲ ਜੇ ਸ਼ਬੀਲ ਦੀ ਸੇਵਾ ਲਈ ਕੀਤੀ ਗਈ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ